ਸਤਿ ਸ਼੍ਰੀ ਅਕਾਲ ਜੀ। ਸਵੇਰੇ ਜਲਦੀ ਸੀਗੀ ਤੇ ਆਪਾਂ ਵੀਡੀਓ ਬਣਾਉਣੀ ਭੁੱਲ ਗਏ ਤੇ ਅੱਜ ਆਪਾਂ ਹੈਗੇ ਆ ਵਿਆਹ 'ਚ। ਚੰਡੀਗੜ੍ਹ ਤੋਂ ਹਰਿਆਣਾ ਸਾਈਡ ਬਰਾਤ ਜਾਣੀ ਆ, 35 ਵਾਲੇ ਗੁਰਦੁਆਰਾ। ਤੇ ਅੱਗੇ ਕਿਵੇਂ ਕਿਵੇਂ ਕੀ ਕੀ ਆ, ਸਾਰਾ ਕੁਝ ਦੱਸਾਂਗੇ। ਜੀ ਵੈਗਨ, ਪਿੱਛੇ ਰੇਂਜ ਰੋਵਰ, ਇੱਧਰ ਮੇਬੈਚ, ਇੱਧਰ ਆਪਣੇ ਢੋਲੀ ਬਾਈ ਹੋਣੀ। ਗੱਡੀਆਂ ਲੱਗੀਆਂ ਤੁਰਨ। ਗਰੇਵਾਲ ਸਾਹਿਬ ਵੀ ਮੂਹਰੇ ਆ ਰਹੇ ਆ, ਹੱਥ ਜੋੜਦੇ ਆ ਰਹੇ ਆ। ਗੱਡੀਆਂ ਟੋਲ ਤੇ ਖੜ ਗਈਆਂ, ਇਕੱਠੀਆਂ ਹੋ ਰਹੀਆਂ ਹੁਣ। ਗਲੀ 'ਚ ਲੱਗ ਗਈਆਂ। ਗੁਰਦੁਆਰਾ ਸਾਹਿਬ ਆਨੰਦ ਕਾਰਜ ਕਰਨ ਲਈ ਆਏ ਆ ਤੇ ਮੈਨੂੰ ਜਗ੍ਹਾ ਵਧੀਆ ਮਿਲ ਗਈ, ਮੈਂ ਟਿਕਾਣੇ ਤੇ ਲਾਤੀ। ਆਪਾਂ ਪਹੁੰਚ ਗਏ ਜੀ ਪੈਲਸ ਤੇ ਹੁਣ ਜਾਵਾਂਗੇ ਅੰਦਰ, ਪੀਵਾਂਗੇ ਚਾਹ ਪਾਣੀ। ਆ ਤੇ ਆਪਾਂ ਨੂੰ ਮਿਲ ਪਿਆ ਆਪਣਾ ਵੀਰ ਹੈਪੀ। ਹੈਪੀ ਨੇ ਪੈਨ ਤਾਂ ਇਦਾਂ ਲਾਇਆ ਜਿਵੇਂ ਬੈਂਕ 'ਚ ਮੈਨੇਜਰ ਲੱਗਿਆ ਹੁੰਦਾ। ਪੈਨ ਕੱਢੀ ਫਿਰਦਾ ਅੱਜ ਉਸਤਾਦ। ਪਕੌੜੇ ਪਕੂੜੇ ਖਾ ਕੇ ਤੇ ਆਪਾਂ ਹੁਣ ਸੋਫਿਆਂ ਤੇ ਬਹਿ ਗਏ ਸੱਜ ਕੇ ਤੇ ਲੱਤ ਤੇ ਲੱਤ ਧਰ ਕੇ ਹੁਣ ਹੌਲੀ ਹੌਲੀ ਫੇਰ ਖਾਣਾ ਬਾਣਾ ਸ਼ੁਰੂ ਕਰਾਂਗੇ। ਉਹਦਾ ਨਜ਼ਾਰੇ ਲੱਗੇ ਪਏ ਆ ਪੂਰੇ। ਬਸ ਗਰਮੀਆਂ 'ਚ ਇਹੋ ਜਿਹੀਆਂ ਡਿਊਟੀਆਂ ਪਈ ਜਾਣ, ਜਾ ਕੇ ਤਾਂ ਇਦਾਂ ਬਹਿ ਜਿਆ ਕਰੀਏ ਹਾਲ 'ਚ। ਆਹ ਸਾਡਾ ਚਾਚਾ ਰੱਬੀ ਬੜਿਆਂ ਸਾਲਾਂ ਬਾਅਦ ਮਿਲਿਆ। ਪਹਿਲਾਂ ਮੋਨਾ ਹੁੰਦਾ ਸੀ, ਹੁਣ ਸਰਦਾਰ ਸੱਜ ਗਿਆ ਇਹ। ਕਿਉਂ ਚਾਚਾ?
ਸਰਦਾਰੀ ਕਾਇਮ।
ਸਰਦਾਰੀ ਕਾਇਮ।
ਤੇ ਸਾਜ਼ਾਂ ਦੀ ਕੰਪੋਜੀਸ਼ਨ ਦੇ ਵਿੱਚ ਪੰਜਾਬ ਨਹੀਂ, ਹਿੰਦੁਸਤਾਨ ਨਹੀਂ, ਬਲਕਿ ਵਰਲਡ ਫੇਮਸ ਬਾਈ ਗੁਰਜੈਸ, ਬਾਈ ਗੁਰਜੈਸ।
ਸੱਜਣਾ ਵੇ ਰਹਿਨਾ ਅੱਖੀਆਂ ਤੋਂ ਦੂਰ, ਤੂੰ ਕੀ ਜਾਣੇ, ਵੇ ਤੂੰ ਕੀ ਜਾਣੇ, ਤੂੰ ਕੀ ਜਾਣੇ ਸੱਜਣਾ ਵੇ ਕਿੰਨੀ ਮਜਬੂਰ ਮਨ ਵਿੱਚ ਵਸਦਾ ਸੱਜਣਾ ਵੇ ਰਹਿਨਾ ਅੱਖੀਆਂ ਤੋਂ ਦੂਰ, ਮਨ ਵਿੱਚ ਵਸਦਾ ਸੱਜਣਾ ਵੇ ਰਹਿਨਾ ਅੱਖੀਆਂ ਤੋਂ ਦੂਰ।
ਉਦੋਂ ਕਿੰਨੀ ਸੋਹਣੀ ਨੀ ਤੂੰ ਲੱਗਿਆ ਕਰੇਂਗੀ, ਗੋਦੀ ਚੱਕਿਆ ਕਰੇਂਗੀ ਜਦੋਂ ਮੁੰਡਾ ਜੱਟ ਦਾ। ਨੀ ਉਦੋਂ ਕਿੰਨੀ ਸੋਹਣੀ ਨੀ ਤੂੰ ਲੱਗਿਆ ਕਰੇਂਗੀ, ਗੋਦੀ ਚੱਕਿਆ ਕਰੇਂਗੀ ਜਦੋਂ ਮੁੰਡਾ ਜੱਟ ਦਾ। ਮੈਂ ਤੁਹਾਡੇ ਜਜ਼ਬਾਤਾਂ ਨੂੰ ਸਮਝ ਭਾਬੀ ਜੀ, ਓ ਭਾਬੀ ਜੀ, ਬਾਈ ਅਗਲੀ ਫਰਮਾਇਸ਼ ਕੀ ਕਰਦਾ ਸਾਡਾ ਸੁਣ।
ਖਾਣਾ, ਰੋਟੀਆਂ, ਪਨੀਰ, ਮਿਕਸ ਵੈਜ, ਆਏ ਹਾਏ ਹਾਏ ਹਾਏ, ਰਾਇਤਾ, ਚੌਲ, ਆਏ ਹਾਏ ਹਾਏ। ਅੱਗੇ ਵੀ ਦਿਖਾਉਣਾ। ਆਏ ਹਾਏ ਹਾਏ ਹਾਏ, ਓਏ ਹੋਏ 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 ਹੋਏ, ਕਿਆ ਬਾਤ ਹੈ, ਕਿਆ ਬਾਤ ਹੈ, ਓਏ ਹੋਏ ਹੋਏ ਹੋਏ। ਵੀ ਅਸੀਂ ਤਾਂ ਪਾਰਕਿੰਗ 'ਚ ਹੀ ਠੁਮਕੇ ਲਾ ਲਏ ਓਏ, ਮੋਢੇ ਤੇ ਦਨਾਲੀ ਨੀ, ਮੋੜ ਵਾਲੀ ਨੀ, ਲਾ ਲਈ ਇਹੋ ਜਿਹੇ ਬੇਲੀ ਨਾਲ ਯਾਰੀ ਨੀ। ਵਿਆਹ ਦੇ ਵਿੱਚ ਨਾ ਮੀਂਹ ਆ ਗਿਆ। ਵਿਆਹ ਦਾ ਤਾਂ ਜਿਹੜਾ ਚਲੋ ਪ੍ਰੋਗਰਾਮ ਖਰਾਬ ਹੋਣਾ ਹੋਣਾ ਹੀ ਆ, ਪਰ ਜਿਹੜਾ ਫਸਲਾਂ ਦਾ ਆ ਉਹ ਜ਼ਿਆਦਾ ਖਰਾਬ ਆ। ਵਾਹਿਗੁਰੂ ਮਿਹਰ ਹੀ ਕਰੇ।